ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਤਾਂ ਤੁਹਾਨੂੰ ਪਤਾ ਹੀ ਕਿ ਸਿੱਧੂ ਮੂਸੇਵਾਲਾ ਬਹੁਤ ਹੀ ਮਸ਼ਹੂਰ ਕਲਾਕਾਰ ਸੀ ਤੇ ਅੱਜ 29 ਮਈ ਹੈ। ਅੱਜ ਦੇ ਦਿਨ ਸਿੱਧੂ ਮੂਸੇਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਹੈ ਤੇ ਪਹਿਲੀ ਵਾਰ ਆਪਣੇ ਵੱਡੇ ਭਰਾ ਦੀ ਬਰਸੀ ਤੇ ਛੋਟਾ ਸਿੱਧੂ ਮਾਤਾ ਚਰਨ ਕੌਰ ਦੇ ਨਾਲ ਪਹੁੰਚਿਆ। ਸੱਚੀ ਬਈ ਬਹੁਤ ਹੀ ਦੁੱਖ ਦੀ ਘੜੀ ਹੈ ਤੇ ਮਾਤਾ ਚਰਨ ਕੌਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਸਿੱਧੂ ਨੂੰ ਬੁੱਕਲ ਦੇ ਵਿੱਚ ਲੈ ਕੇ ਨਾ ਤੇ ਸਾਹਮਣੇ ਸਿੱਧੂ ਦੀ ਤਸਵੀਰ ਨੂੰ ਦੇਖ ਕੇ ਨਾ ਮਾਤਾ ਚਰਨ ਕੌਰ ਜੀ ਬਹੁਤ ਭਾਵੁਕ ਹੋ ਗਏ ਤੇ ਬਹੁਤ ਫੁੱਟ-ਫੁੱਟ ਕੇ ਰੋਏ। ਸੱਚੀ ਬਾਈ ਬਹੁਤ ਔਖਾ ਹੁੰਦਾ ਤੇ ਮਾਪਿਆਂ ਦਾ ਨਾ ਇਕਲੌਤਾ ਪੁੱਤ ਸੀ ਸਿੱਧੂ ਮੂਸੇਵਾਲਾ। ਬਹੁਤ ਹੀ ਦੁੱਖ ਹੋਇਆ ਯਾਰ ਵੀਡੀਓ ਨੂੰ ਦੇਖ ਕੇ ਤੇ ਸਿੱਧੂ ਮੂਸੇਵਾਲੇ ਦੇ ਕਰਕੇ ਨਾ ਬਹੁਤ ਲੋਕਾਂ ਦੀ ਰੋਜੀ ਚੱਲ ਰਹੀ ਹੈ ਤੇ ਵਿਦੇਸ਼ਾਂ ਵਿਦੇਸ਼ਾਂ ਦੇ ਗੋਰੇ ਕਾਲੇ ਵੀ ਸਿੱਧੂ ਦੇ ਫੈਨ ਨੇ ਤੇ ਦੇਖ ਲਓ ਸਿੱਧੂ ਨੂੰ ਯਾਦ ਕਰਕੇ ਅੱਜ ਵੀ ਰੋਂਦੇ ਨੇ। ਆਹ ਖੱਟਿਆ ਸਿੱਧੂ ਮੂਸੇਵਾਲੇ ਨੇ ਆਪਣੀ ਜ਼ਿੰਦਗੀ ਦੇ ਵਿੱਚ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਪਰਿਵਾਰ ਦੇ ਨਾਲ ਨਾ ਇੱਕ ਵਾਰ ਜਾ ਕੇ ਦੁੱਖ ਸਾਂਝਾ ਜਰੂਰ ਕਰਕੇ ਜਾਇਓ। ਅਤੇ ਜਿਹੜੇ ਲੋਕ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਕਮੈਂਟਾਂ ਦੇ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਜਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ।